ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲ Delhi ਚੋਣਾਂ ਦੀ ਕਰਦੇ ਹਾਂ। Delhi ਚੋਣਾਂ ਦੀ ਗਿਣਤੀ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਸੋ ਅੱਜ ਤੜਕਸਾਰ ਅੱਠ ਵਜੇ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਤੜਕਸਾਰ ਭਾਜਪਾ ਤੇ ਆਮ ਆਦਮੀ ਪਾਰਟੀ ਜਾਂ ਫਿਰ Congress ਦੇ ਬਹੁਤ ਸਾਰੇ ਵਿਧਾਇਕ ਨੇ ਜਿਹੜੇ ਉਹ ਆਸਥਾ ਦੇ ਲਈ ਵੱਖ-ਵੱਖ ਧਾਰਮਿਕ ਸਥਾਨਾਂ ਤੇ ਪਹੁੰਚੇ, ਜਿੱਥੇ ਉਹਨਾਂ ਨੇ ਆਪਣੀ ਜਿੱਤ ਦੀ ਅਰਦਾਸ ਬੇਨਤੀ ਕੀਤੀ। ਉਸ ਤੋਂ ਬਾਅਦ ਗੱਲ ਜੇਕਰ ਸੈਂਟਰਾਂ ਦੀ ਕਰੀਏ ਤਾਂ Delhi ਦੇ ਵਿੱਚ ਕੁੱਲ ਉੱਨੀ ਸੈਂਟਰ ਕਾਊਂਟਿੰਗ ਸੈਂਟਰ ਨੇ ਜਿਹੜੇ ਬਣਾਏ ਗਏ ਨੇ ਤੇ ਇਸ ਤੋਂ ਇਲਾਵਾ ਪੰਜ ਹਜ਼ਾਰ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਇਹਨਾਂ ਸੈਂਟਰਾਂ ਦੇ ਕੋਲ ਤਾਇਨਾਤ ਕੀਤੇ ਗਏ ਨੇ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਘਟਨਾ ਜਿਹੜੀ ਅਣਸੁਖਾਵੀਂ ਨਾ ਵਾਪਰ ਸਕੇ ਜਾਂ ਕਿਸੇ ਵੀ ਤਰੀਕੇ ਦੀ ਕੋਈ ਗੜਬੜੀ ਹੈ ਉਹ ਨਾ ਹੋ ਸਕੇ। ਸੋ ਲਗਾਤਾਰ ਇਸ ਨੂੰ ਲੈ ਕੇ ਹੁਣ ਰੁਝਾਨ ਆਣੇ ਸ਼ੁਰੂ ਹੋ ਗਏ ਨੇ, ਪਰ ਸ਼ੁਰੂਆਤੀ ਰੁਝਾਨਾਂ ਬਾਰੇ ਕੁਝ ਵੀ ਕਹਿਣਾ ਮੁਸ਼ਕਲ ਹੈ। ਹਾਲਾਂਕਿ ਬਾਰਾਂ ਇੱਕ ਵਜੇ ਤੱਕ ਕਾਫੀ ਸਥਿਤੀ ਹੈ ਜਿਹੜੀ ਉਹ Delhi ਚੋਣਾਂ ਬਾਰੇ ਕਲੀਅਰ ਹੋ ਜਾਏਗੀ ਕਿ ਆਖਿਰਕਾਰ ਨਵੀਂ ਸਰਕਾਰ ਕਿਸ ਦੀ ਬਣੇਗੀ। ਪਰ ਗੱਲ ਕਰੀਏ ਜਿੱਥੇ ਭਾਜਪਾ ਆਪਣਾ ਦਾਅਵਾ ਕਰ ਰਹੀ ਹੈ ਬਣਾਉਣ ਦਾ ਸਰਕਾਰ ਕਿ ਅਸੀਂ ਸਤਾਈ ਸਾਲ ਬਾਅਦ ਵਾਪਸੀ ਕਰਾਂਗੇ, ਤਾਂ ਉੱਥੇ ਹੀ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ ਕਿ ਅਸੀਂ ਇੱਕ ਵਾਰ ਫਿਰ ਤੋਂ Delhi ਦੀ ਸੱਤਾ ਦੇ ਵਿੱਚ ਆਵਾਂਗੇ, ਯਾਨੀ ਕਿ ਦਸ ਸਾਲ ਰਾਜ ਕਰ ਚੁੱਕੇ ਹਾਂ ਤੇ ਹੁਣ ਤੀਸਰੀ ਵਾਰ ਅਸੀਂ ਫਿਰ ਤੋਂ ਰਾਜ ਕਰਾਂਗੇ। ਵੈਸੇ ਦੇਖਿਆ ਜਾਵੇ ਤਾਂ ਚੌਥੀ ਵਾਰ ਜਿੱਤ ਹੋ ਸਕਦੀ ਹੈ ਆਮ ਆਦਮੀ ਪਾਰਟੀ ਦੀ, ਕਿਉਂਕਿ ਇੱਕ ਵਾਰ Kejriwal ਕੁਝ ਸਮੇਂ ਦੇ ਲਈ ਮੁੱਖ ਮੰਤਰੀ ਬਣ ਕੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਪਰ ਸੰਜੇ ਸਿੰਘ ਤੇ ਉਧਰ ਭਾਜਪਾ ਦੇ ਲੀਡਰ ਨੇ ਜੋ ਉਹ ਕਿਸ ਤਰ੍ਹਾਂ ਜਿੱਤ ਦਾ ਆਪੋ ਆਪਣੀ ਦਾ ਦਾਅਵਾ ਕਰ ਰਹੇ ਨੇ ਤੜਕਸਾਰ, ਪਹਿਲਾਂ ਤੁਹਾਨੂੰ ਉਹ ਸੁਣਾ ਦਿੰਨੇ ਆ।
के विचारों पर चलते हुए जो डबल इंजन की सरकार पूरे देश में चल रही है, उसी को देखते हुए Delhi ने भी मन बनाया है कि Delhi में भी डबल इंजन की सरकार चले, भ्रष्टाचार से मुक्ति मिले, अच्छी सड़कें बने, पानी, बिजली सभी सुविधाएं हमें मिलनी चाहिए। जो हमारे मौलिक अधिकार है, फंडामेंटल राइट्स है, वो यहाँ पर नहीं मिल रहे थे। भ्रष्टाचार, झूठ की राजनीति चल रही थी। आज Delhi उसका छुटकारा Delhi को मिल जाएगा। यही आशीर्वाद प्राप्त करने के लिए माता के दरबार में आए हैं और माता रानी Delhi वासियों के लिए भी आशीर्वाद दे रही है कि वह अच्छे वातावरण में जिएं, प्रदूषण से मुक्ति पाएँ और विश्व में Delhi का नाम भी होना चाहिए। Delhi भारत का दिल है। दिल अभी तक वेंटिलेटर पर था, आज वेंटिलेटर से निकलकर स्वच्छ Delhi, स्वस्थ Delhi, सुरक्षित Delhi की ओर बढ़ेगा। एग्जिट पोल भी साबित होंगे, अच्छे होंगे और उससे कहीं ज़्यादा बहुमत से हम जीत के आएंगे। मुख्यमंत्री भारतीय जनता पार्टी का बनेगा। सरासर झूठ है। आप बताइए, जो विधायक चुना ही नहीं गया उसको कौन पंद्रह करोड़ रुपया। पहले तो ऐसा कुछ होता ही नहीं है। Kejriwal जब डरते हैं, घबराते हैं, हार निश्चित होती है, ऐसा झूठ का सहारा लेते हैं और उसकी जांच भी हो रही है। झूठ झूठ साफ निकलेगा और जो दोषी होगा उसको दंड भी मिलेगा।
तरह से आश्वस्त हैं और सरकार तो बनेगी बनेगी। Delhi के लोगों के लिए काम करना है अभी और बहुत कुछ, बच्चों की शिक्षा के लिए और काम करना है।
ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਜਿੱਤ ਦੇ ਦਾਅਵੇ ਲਗਾਤਾਰ ਜਾਰੀ ਨੇ ਤੇ ਉਧਰ VOTING ਹੈ ਜਿਹੜੀ ਉਸ ਦੀ ਕਾਊਂਟਿੰਗ ਵੀ ਸ਼ੁਰੂ ਹੋ ਚੁੱਕੀ ਹੈ। ਸੋ ਦੇਖਣਾ ਹੋਏਗਾ ਕਿ ਕਿਸ ਦਾ ਪਲੜਾ ਭਾਰੀ ਰਹਿੰਦਾ। ਹਾਲਾਂਕਿ Congress ਇਸ ਵਾਰ ਮੈਦਾਨ ਚੋਂ ਬਿਲਕੁਲ ਬਾਹਰ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਤੇ BJP ਦੀ ਸਖਤ ਟੱਕਰ ਇਸ ਮੁਕਾਬਲੇ ਦੇ ਵਿੱਚ ਮੰਨੀ ਜਾ ਰਹੀ ਹੈ। ਐਗਜ਼ਿਟ ਪੋਲ ਨੇ ਜਿਹੜੇ ਉਹ ਭਾਜਪਾ ਨੂੰ ਜੇਤੂ ਕਰਾਰ ਦੇ ਚੁੱਕੇ ਨੇ ਇਸ ਤੋਂ ਪਹਿਲਾਂ, ਪਰ ਲੋਕਾਂ ਦਾ ਫਤਵਾ ਕੀ ਹੈ ਉਹ ਅੱਜ ਸਾਡੇ ਸਾਹਮਣੇ ਆਏਗਾ। ਸੋ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਭਾਜਪਾ ਨੇ ਸਤਾਈ ਸਾਲ ਪਹਿਲਾਂ ਜਿਹੜਾ ਰਾਜ ਹੈ ਉਹ Delhi ਦੇ ਉੱਪਰ ਕੀਤਾ ਸੀ। ਉੱਨੀ ਸੌ ਤਰਾਨਵੇਂ ਦੇ ਵਿੱਚ ਭਾਜਪਾ ਨੇ ਸਰਕਾਰ ਬਣਾਈ ਸੀ, ਜਦੋਂ ਕਿ ਉਣੰਜਾ ਸੀਟਾਂ ਨੂੰ ਭਾਜਪਾ ਨੂੰ ਮਿਲੀਆਂ ਸਨ ਤੇ ਇਹਨਾਂ ਉਣੰਜਾ ਸੀਟਾਂ ਨਾਲ ਜਿੱਤ ਤੋਂ ਬਾਅਦ ਭਾਜਪਾ ਨੇ ਪੰਜ ਸਾਲਾਂ ਦੇ ਵਕਫੇ ਦੇ ਵਿੱਚ ਤਿੰਨ ਮੁੱਖ ਮੰਤਰੀ ਬਦਲੇ ਸਨ, ਜਿਸ ਤੋਂ ਬਾਅਦ Congress ਦੇ ਹੱਥ ਵਾਂਗਡੋਰ ਆਈ Delhi ਦੀ ਤੇ ਲਗਾਤਾਰ ਪੰਦਰਾਂ ਸਾਲ Congress ਨੇ ਰਾਜ ਕੀਤਾ ਤੇ ਹੁਣ ਪਿਛਲੇ ਦਸ ਸਾਲਾਂ ਤੋਂ ਲਗਾਤਾਰ ਆਮ ਆਦਮੀ ਪਾਰਟੀ Delhi ਦੇ ਵਿੱਚ ਰਾਜ ਕਰ ਰਹੀ ਹੈ। ਹੁਣ ਦੇਖਣਾ ਇਹ ਹੋਏਗਾ ਕਿ Kejriwal ਜਿਹੜੇ ਨੇ ਉਹ ਤੀਸਰੀ ਵਾਰ ਜਿੱਤਦੇ ਨੇ ਜਾਂ ਫਿਰ ਜੋ ਸਤਾਈ ਸਾਲ ਦਾ ਸੋਕਾ Delhi ਦੇ ਵਿੱਚ ਭਾਜਪਾ ਨੂੰ ਪਿਆ ਹੋਇਆ ਹੈ ਕਿ ਉਹ ਸੋਕਾ ਦੂਰ ਹੋਵੇਗਾ ਜਾਂ ਨਹੀਂ। ਸੋ ਇਹਨਾਂ ਸਾਰੀਆਂ Updates ਦੇ ਲਈ ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।